ਮੇਰਾ ਟਾਈਮ ਹੈਗਾ ਭੈਣੇ, ਮੈਂ ਸਰਾਧਾਂ ਦਾ ਠੇਕਾ ਲੈ ਰੱਖਿਆ। ਹਾਂ, ਨਾ ਆਮਦਨ ਬਥੇਰੀ ਆ ਸੁੱਖ ਨਾਲ। ਸਾਡੇ ਪਿੰਡ ਵਾਲੀ ਸੱਤਿਆ ਬਾਹਮਣੀ ਜਿਹੜੀ ਹੈਗੀ ਆ, ਹਾਂ, ਰਾਮ ਪਿਆਰੀ ਪੁੰਨਿਆ ਦੇਵੀ, ਹਾਂ ਉਹੀ ਉਹੀ ਉਹੀ, ਹਾਂ, ਵੱਡਾ ਨਾਂ ਉਹਦਾ ਐਡਾ। ਹਾਂ, ਉਹਦੇ ਮੁੰਡੇ ਦੋ ਅਮਰੀਕਾ 'ਚ ਨੇ, ਇੱਕ ਹਾਂ ਦਿੱਲੀ ਡਾਕਟਰ ਆ ਵੱਡਾ, ਅਤੇ ਜਿਹੜਾ ਛੋਟਾ ਉੱਦੋਂ ਸਾਰਿਆਂ ਤੋਂ ਉਹ ਚੰਡੀਗੜ੍ਹ ਵਕੀਲ ਆ। ਹੁਣ ਉਹ 'ਤੇ ਹਾਂ ਆਪ ਤਾਂ ਜਾਇਆ ਨਹੀਂ ਜਾਂਦਾ ਨਾ ਹੁਣ ਸਰਾਧ ਸਰੂਧ ਖਾਣ। ਹਾਂ, ਫਿਰ ਉਹਨੇ ਮੈਨੂੰ ਠੇਕਾ ਦੇ ਤਾ ਸੀ, ਮੈਂ ਐਤਕੀ ਠੇਕਾ ਲੈ ਲਿਆ ਸੀ, ਉਹਨੂੰ ਪਤਾ ਸੀ ਵੀ ਉਹ ਠੇਕੇ ਲੈ ਲੈਂਦੀ ਆ। ਹਾਂ, ਫਿਰ ਹੋਰ ਤਾਂ ਸਾਰਾ ਕੁਛ ਠੀਕ ਆ। ਹਾਂ, ਬਾਹਰ ਅੰਦਰ ਨੂੰ ਫਿਰ ਮੈਂ ਤੇਰੇ ਭਾਜੀ ਨੂੰ ਲੈ ਜਾਂਦੀ ਨਾਲ, ਤੇਰੇ ਜੇਠ ਨੂੰ। ਹਾਂ, ਪੰਜ ਸੌ ਰੁਪਈਆ ਦੇ ਦਿੰਦੀ ਹਾਂ ਰੋਜ਼ ਦਾ ਉਹਨੂੰ ਜਾਣ ਦਾ, ਨਾਲ ਦਾ ਦਿਹਾੜੀ ਦਾ। ਹਾਂ, ਬਾਕੀ ਅੱਜ ਕੱਲ੍ਹ ਲੋਕੀ ਭੈਣੇ, ਅੱਗੇ ਤਾਂ ਵੈਸ਼ਨੂੰ ਰੋਟੀ ਕਰਦੇ ਸੀ, ਹਾਂ, ਹੁਣ ਇੱਕ ਹੋਰ ਨਵਾਂ ਸਿਆਪਾ ਪੈ ਗਿਆ ਨਾਲ। ਹੁਣ ਜੋਸਤੀਆਂ ਨੂੰ ਪੁੱਛ ਕੇ ਕਰਦੇ ਨੇ ਰੋਟੀ। ਉਹ ਜੋਸਤੀ ਗਾਹਾਂ ਕਹਿ ਦਿੰਦਾ ਪਖੰਡੀ ਬਾਬਾ ਮੇਰੇ ਵਰਗਾ ਵੀ ਜਿਹੜਾ ਕੁਛ ਤੁਹਾਡਾ ਪਿਤਾ ਜੀ ਖਾਂਦਾ ਸੀ ਉਹੀ ਕੁਛ ਹੁਣ ਖਾਣੇ 'ਚ ਦਿਓ। ਹਾਂ, ਵੀ ਜੇ ਤੁਸੀਂ ਉਹਨੂੰ ਗਲੋਂ ਲਾਹੁਣਾ, ਜਦ ਉਹ ਮੰਗਦਾ ਮਰ ਗਿਆ। ਹਾਂ, ਵੀ ਜਦ ਤੁਹਾਡਾ ਸ਼ਰਾਬ ਮੰਗਦਾ ਸੀ ਬੁੜਾ, ਤੁਹਾਡਾ ਬੁੜਾ ਮੀਟ ਮੰਗਦਾ ਸੀ, ਅਗਲਾ ਕਹਿੰਦਾ ਹਾਂ, ਜਾਂ ਆਹ ਚੀਜ਼ ਮੰਗਦਾ ਸੀ। ਹਾਂ, ਫੇਰ ਹੁਣ ਉਹ ਲੋਕੀ ਆਹ ਸਰਾਧਾਂ 'ਚ ਦਿੰਦੇ ਨੇ। ਹਾਂ, ਇੰਨਾ ਨਾਲ ਤਾਂ ਮੀਟ ਇਕੱਠਾ ਹੋ ਜਾਂਦਾ, ਸ਼ਰਾਬ ਦੀਆਂ ਬੋਤਲਾਂ ਮਹਿੰਗੇ ਮਹਿੰਗੇ ਬ੍ਰਾਂਡ, ਹਾਂ, ਜਿਹੋ ਜਿਹੇ ਅਗਲਾ ਪੀਂਦਾ। ਹਾਂ, ਤਕੜੇ ਘਰਾਂ ਦੇ ਦੇਖ ਲਾ ਬਜ਼ੁਰਗ ਸੀ। ਅਤੇ ਫਿਰ ਮੈਂ ਤੇਰੇ ਨਾਲ ਜੇਠ ਨੂੰ ਲੈ ਜਾਂਦੀ ਹਾਂ, ਇਹਨੂੰ ਚੁਕਾਉਂਦੀ ਹਾਂ, ਹਾਂ ਵੀ ਇਹ ਤੂੰ ਚੱਕ, ਨਾਲੇ ਮੇਰੇ ਤੋਂ ਤੇਲ ਲੈਂਦਾ, ਤੇਲ ਦਾ ਪੰਜ ਸੌ ਰੁਪਈਆ ਲੈਂਦਾ। ਹਾਂ, ਐਤਕੀ ਤਾਂ ਮੇਰਾ ਵਾਹਲਾ ਹੀ ਵਧੀਆ ਸੀਜ਼ਨ ਲੱਗਿਆ ਹੋਇਆ। ਹਾਂ, ਬਸ ਹੁਣ ਮੈਂ ਗਾਹਾਂ ਨੂੰ ਆਪ ਹੀ ਕਹਿ ਦਿਆ ਕਰਨਾ ਵੀ ਤੁਸੀਂ ਸਿੱਧਾ ਪੱਤਾ ਦਿਆ ਕਰੋ। ਤੁਹਾਨੂੰ ਪਤਾ ਤਾਂ ਹੈ ਵੀ ਖਾਧਾ ਤਾਂ ਜਾਂਦਾ ਨਹੀਂ, ਧੱਕੇ ਨਾਲੇ ਕਹੀ ਜਾਣਗੀਆਂ ਬੇਬੇ ਆਹ ਖਾ, ਬੇਬੇ ਆਹ ਖਾ, ਬੇਬੇ ਆਹ ਖਾ। ਹਾਂ, ਜਾਂ ਫਿਰ ਤੁਹਾਡੇ ਵਰਗੀਆਂ ਪੰਜ ਸੱਤ ਨੂੰ ਨਾਲ ਰੱਖਿਆ ਕਰੂੰ ਮੈਂ। ਹਾਂ, ਆਹੋ, ਖਾਣਾ ਤਾਂ ਪੈਂਦਾ, ਚਾਹੇ ਬੁਰਕੀ ਬੁਰਕੀ ਖਾ, ਉਹੀ ਤਾਂ ਗੱਲ, ਬੁਰਕੀ ਬੁਰਕੀ ਨਾਲੇ ਭੈਣੇ ਬੰਦਾ ਆਫਰ ਜਾਂਦਾ, ਨਾਲੇ ਬੇਟਾਈਮੀ ਰੋਟੀ, ਸਾਰਾ ਦਿਨ ਰੋਟੀ ਖਾਂਦਾ ਫਿਰੀ ਜਾਂਦਾ ਬੰਦਾ। ਹਾਂ, ਊਂ ਕੰਮ ਵਧੀਆ, ਇੰਨੇ ਮਾਰ ਕੇ ਕੱਪੜਿਆਂ ਦੀ ਸਾਡਾ ਪੰਡ ਭਰੀ ਪਈ ਆ। ਹਾਂ, ਜੁੱਤੀਆਂ, ਸੂਟ, ਹਾਂ, ਆ ਕੇ ਤਾਂ ਦੇਖੀ, ਲੈ ਜੀ ਤੂੰ ਕੋਈ ਨਾ, ਲੈ ਜੀ ਲੈ ਜੀ, ਵਿੱਚੋਂ ਜਿਹੜੇ ਲੈ ਕੇ ਜਾਣੇ ਨੇ, ਮੈਂ ਵੀ ਇੰਨੇ ਕੀ ਕਰਨੇ ਨੇ, ਬੁੜਿਆਂ ਠੇਰਿਆਂ ਵਾਲੇ ਹੀ ਨੇ। ਹਾਂ, ਕੁੜੀਆਂ ਕਤਰੀਆਂ ਵਾਲੇ ਥੋੜ੍ਹੀ, ਤੂੰ ਲੈ ਜੀ, ਕੋਈ ਗੱਲ ਨਹੀਂ। ਹਾਂ, ਪੈਂਟ ਸੂਟ, ਹਾਂ, ਮਹਿੰਗੇ ਤੋਂ ਮਹਿੰਗਾ ਇੰਪੋਰਟਡ ਕੱਪੜੇ, ਕਈਆਂ ਨੇ ਤਾਂ ਵਿੱਚ ਮੋਬਾਇਲ ਵੀ ਦਿੱਤੇ ਨੇ ਵੀ ਸਾਡਾ ਬੁੜਾ ਮੋਬਾਇਲ ਮੰਗਦਾ ਸੁਪਨੇ 'ਚ। ਹਾਂ, ਉਹ ਵੀ ਮਹਿੰਗੇ ਮਹਿੰਗੇ। ਹਾਂ, ਡੱਬੇ ਸਮੇਤ ਅਨਟੱਚ। ਹਾਂ, ਉਹ ਮੇਰੀ ਤਾਂ ਸਲਾਹ ਵੀ ਦੁਕਾਨ 'ਤੇ ਮੋੜਿਓ, ਉਹ ਵਹਿਮ ਪਾ ਦਿੰਦੇ ਨੇ ਜਿਹੜੀ ਸਿਆਣਿਆਂ ਕੋਲ ਲੋਕ ਜਾਂਦੇ ਨੇ। ਹਾਂ, ਉਹ ਸਿਆਣੇ ਫਿਰ ਕਹਿੰਦੇ ਨੇ ਸਰਾਧਾਂ 'ਚ ਆਹ ਕੁਛ ਦਿਓ, ਉਹ ਫਿਰ ਭਾਈ ਬੀਬੀਆਂ ਭੈਣਾਂ ਉੱਕਣੀ ਕਰਦੀਆਂ ਨੇ। ਹਾਂ, ਐਤਕੀ ਤਾਂ ਮੇਰਾ ਬਹੁਤ ਵਧੀਆ ਸੀਜ਼ਨ ਲੱਗਿਆ। ਹਾਂ, ਹੁਣ ਲਾਸਟ ਸਰਾਧ ਆ ਜਿੱਦਣ, ਉੱਦਣ ਬਾਹਲੀ ਖਿੱਚਧੂਹ ਹੁੰਦੀ ਆ, ਕੋਈ ਮੇਰੀ ਲੱਤ ਫੜੂ, ਕੋਈ ਮੇਰੀ ਬਾਂਹ ਫੜੂ। ਹਾਂ, ਉੱਦਣ ਜੇ ਤੂੰ ਆ ਜਵੇਂ, ਮੇਰਾ ਉੱਦਣ ਦਾ ਟਾਈਮ ਲੰਘਾ ਦੇ, ਦੋ ਚਾਰ ਨੂੰ ਇੱਥੋਂ ਹੋਰ ਲੈ ਆ ਦਿਹਾੜੀ 'ਤੇ। ਹਾਂ, ਫਿਰ ਮੈਂ ਕਹਿ ਦੂੰ ਵੀ ਭਾਈ ਮੈਂ ਐਤਕੀ ਥੋੜ੍ਹੇ ਜਿਹੇ ਘਰ ਬਾਹਰੋਂ ਪੰਡਤ ਮੰਗਾਏ ਨੇ, ਇਹਨਾਂ ਨੂੰ ਰੋਟੀ ਖਵਾ ਦਿਓ। ਚੱਲ ਕੋਈ ਨਾ, ਲੱਗਣੀ ਤਾਂ ਮੇਰੀ ਹੋਈ ਆ, ਨਾਂ ਤਾਂ ਮੈਂ ਉਸੇ ਬਾਹਮਣੀ ਦਾ ਲਿਖਦੀ ਆ ਨਾ ਉੱਤੇ। ਹਾਂ, ਜਿਵੇਂ ਉਹਨੇ ਮੈਨੂੰ ਸਮਝਾਇਆ ਹੋਇਆ। ਹਾਂ ਹਾਂ, ਉਸੇ ਬਾਹਮਣੀ ਦਾ ਨਾਮ ਆ, ਤੁਸੀਂ ਲਿਖ ਦਿਆ ਕਰਿਓ, ਕੋਈ ਗੱਲ ਨਹੀਂ। ਹੋਰ ਸਾਰਾ ਕੁਛ ਠੀਕ ਠਾਕ ਚੱਲਦਾ ਵਾ। ਹਾਂ ਹਾਂ, ਫਿਰ ਹੋਰ ਕੋਈ ਕੰਮ ਚੱਲਦਾ ਨਹੀਂ ਸੀ, ਫਿਰ ਮੈਂ ਐਤਕੀ ਸਰਾਧਾਂ ਦਾ ਠੇਕਾ ਲੈ ਲਿਆ। ਹੁਣ ਮੈਂ ਗਾਹਾਂ ਨੂੰ ਹੋਰ ਠੇ ਠੇਕਾ ਦੇਖਦੀ ਹਾਂ ਕੋਈ। ਹਾਂ, ਇਹ ਤਾਂ ਹੁਣ ਦਿਨ ਚਾਰ ਪੰਜ ਰਹਿ ਗਏ ਤਾਂ ਨਿਕਲ ਗਿਆ ਕੰਮ। ਹਾਂ ਹਾਂ, ਬਸ ਥੋੜ੍ਹੇ ਦਿਨ ਰਹਿ ਗਏ, ਜਾਣੀ ਦਿਨ ਕੜਾਈ ਦੇ ਬਹੁਤ ਨੇ। ਇੱਕ ਤਾਂ ਗਰਮੀ ਬਹੁਤ ਆ, ਬਹੁਤ ਜ਼ਿਆਦਾ ਗਰਮੀ ਆ, ਇੰਨੀ ਗਰਮੀ ਤਾਂ ਮੇਰੀ ਬੱਸ ਕਰਵਾਈ ਪਈ ਆ। ਹਾਂ, ਉਹਦੇ ਘਰੋਂ ਨਿਕਲ, ਉਹਦੇ ਵੜ, ਉਹਦੇ ਘਰੋਂ ਨਿਕਲ, ਰੋਜ਼ ਦੇ ਪੰਦਰਾਂ ਪੰਦਰਾਂ ਸਰਾਧ ਹੋ ਜਾਂਦੇ ਨੇ। ਹਾਂ, ਲਾਸਟ ਸਰਾਧ ਨੂੰ ਤਾਂ ਮੈਨੂੰ ਲੱਗਦਾ ਸੌ ਡੇਢ ਸੌ ਘਰ ਆ ਜਾਣਾ ਵਾ। ਹਾਂ, ਜਿੱਦਣ ਲਾਸਟ, ਤਾਂ ਹੀ ਮੈਂ ਤੈਨੂੰ ਕਹਿੰਦੀ ਆ ਵੀ ਚਾਹੇ ਦਿਹਾੜੀ 'ਤੇ ਲੈ ਆਈ, ਕੋਈ ਨਾ ਪੰਜ ਪੰਜ ਸੌ ਰੁਪਈਆ ਦੇ ਦਾਂਗੇ। ਲੋਕੀ ਪੈਸੇ ਬੜੇ ਦਿੰਦੇ ਨੇ। ਹਾਂ, ਕੋਈ ਇਕਵੰਜਾ ਸੌ, ਹਾਂ, ਇੱਕ ਨੇ ਤਾਂ ਗਿਆਰਾਂ ਹਜ਼ਾਰ ਦਿੱਤਾ ਭੈਣੇ। ਹਾਂ, ਕਹਿੰਦੀ ਬਸ ਬੇਬੇ ਇਹੋ ਜਿਹਾ ਜਾਪ ਕਰਕੇ ਜਾਈਂ, ਸਾਡਾ ਬੁੜਾ ਸਾਨੂੰ ਮੁੜ ਕੇ ਦਿਖਾਈ ਨਾ ਦੇਵੇ। ਮੈਂ ਕਿਹਾ ਪੱਕੇ ਜਿੰਦੇ ਲਾ ਕੇ ਜਾਊਂ, ਬੇਫਿਕਰ ਰਹੋ, ਤੁਹਾਡਾ ਬੁੜਾ ਤੁਹਾਨੂੰ ਦਿਖਾਈ ਨਾ ਦੇ ਗਿਆ। ਹਾਂ, ਬਸ ਤੈਨੂੰ ਪਤਾ ਹੀ ਆ, ਉਹ ਮਨ ਦਾ ਡਰ ਬੈਠਿਆ ਹੁੰਦਾ ਜਾਂ ਬੁੜਿਆਂ ਨਾਲ ਕੀਤੀਆਂ ਹੋਈਆਂ ਹੁੰਦੀਆਂ ਨੇ ਭੈਣੇ। ਹਾਂ, ਫਿਰ ਉਹ ਮਨ ਦੇ ਵਿੱਚ ਇੱਕ ਵਿਚਾਰ ਆਈ ਜਾਂਦਾ, ਹਾਏ ਬੁੜਾ ਦੁਖੀ ਕਰਦਾ, ਹਾਏ ਬੁੜਾ, ਲੈ ਮੇਰਾ ਤਾਂ ਇੰਨਾ ਸਮਾਨ ਲੈ, ਮੈਨੂੰ ਤਾਂ ਕੁਛ ਨਹੀਂ ਕਹਿੰਦੇ ਬੁੜੇ ਬਾੜੀਆਂ। ਹਾਂ, ਨਾ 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 ਨਾ, ਮੈਨੂੰ ਤਾਂ ਆਰਾਮ ਦੇ ਨਾਲ। ਇੱਕ ਬੁੜੇ ਦਾ ਇੰਨਾ ਵਧੀਆ ਮੋਬਾਇਲ ਦਿੱਤਾ ਅਗਲੇ ਨੇ। ਹਾਂ, ਆਈਫੋਨ ਆ ਬਾਹਰਲਾ, ਉਹ ਮੈਂ ਤਾਂ ਟੱਚ ਟੁੱਚ ਕਰਕੇ ਸੁਣਾ ਚਲਾਉਣੀ ਆ। ਹਾਂ, ਮੈਂ ਸਿੱਖ ਗਈ, ਫਿਰ ਸਿੱਖਣਾ ਤਾਂ ਪੈਣਾ ਹੀ ਸੀ। ਫਿਰ ਅਗਲਾ ਕਹਿੰਦਾ ਇਹ ਬਾਹਮਣੀ ਨੂੰ ਕੁਛ ਆਉਂਦਾ ਹੀ ਨਹੀਂ ਗਾ। ਹਾਂ, ਫਿਰ ਹੁਣ ਮੈਂ ਕਈਆਂ ਦੀ ਤਾਂ ਪਾਠ ਪੂਜਾ ਫੋਨ 'ਤੇ ਹੀ ਕਰ ਦਿੰਦੀ ਹਾਂ। ਹਾਂ, ਫੋਨ 'ਤੇ ਹੀ ਕਰ ਦਿੰਦੀ ਹਾਂ ਹੁਣ ਮੈਂ। ਅੱਛਾ, ਹਾਂ, ਗਾਹਾਂ ਨੂੰ ਹੁਣ ਮੇਰੇ ਨਾਲ ਤੂੰ ਪੱਕੀ ਰਹੀਂ, ਪੰਜ ਚਾਰ ਹੋਰ ਰੱਖੀਂ ਪੱਕੀਆਂ। ਹਾਂ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਅਗਲੀ ਅਸੀਸਾਂ ਦਿੰਦੀ ਆ। ਹਾਂ, ਨਾ ਉਹਦੇ ਨਾਲ ਤਾਂ ਮੇਰੇ ਚੁੱਕ ਤੇ ਠੇਕਾ ਹੋਇਆ ਸੀ।
ਹਾਂ, ਚੁੱਕ ਤੇ ਉਹਨੂੰ ਮੈਂ ਰੋਜ਼ ਦਾ ਛੇ ਸੌ ਰੁਪਈਆ ਦੇਣਾ ਬਸ, ਚਾਹੇ ਮੈਨੂੰ ਵੱਧ ਬਚੇ ਚਾਹੇ ਘੱਟ। ਉਹ ਬੈਠੀ ਵੀ ਆਪਣੇ ਘਰ ਆਰਾਮ ਨਾਲ ਹੈਂ, ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ। ਮੈਂ ਤਾਂ ਧੱਕੇ ਖਾਂਦੀ ਫਿਰਦੀ ਸਿਖਰ ਦੁਪਹਿਰ। ਸਵੇਰੇ ਤੜਕੇ ਤੋਂ ਲੋਕ ਸ਼ੁਰੂ ਹੋ ਜਾਂਦੇ ਨੇ ਭੈਣੇ ਅੱਠ ਵਜੇ ਤੋਂ। ਪਰ ਗਾਹਾਂ ਨੂੰ ਇਹ ਕਹਿ ਦੇਣਾ ਇਹ ਭੈਣ ਨੂੰ, ਭੈਣੇ ਐਂ ਕਹਿ ਦੀ, ਇਹਦੇ ਕੋਲੇ ਫੋਨ ਆਉਂਦੇ ਨੇ ਨਾ, ਵੀ ਭਾਈ ਸੁੱਕਾ ਸਿੱਧਾ ਦਿਆ ਕਰੋ। ਹਾਂ, ਠੀਕ ਆ ਨਾ ਗੱਲ? ਚੰਗਾ ਫਿਰ, ਹੁਣ ਮੇਰਾ ਵੀ ਟਾਈਮ ਹੋ ਰਿਹਾ, ਫੋਨ ਬਹੁਤ ਆਉਂਦੇ ਨੇ। ਚੰਗਾ, ਠੀਕ ਆ।